ਹਾਂਜੀ, ਸਵਾਗਤ ਹੈ ਜੀ ਆਪਣੀ ਇੱਕ ਨਵੀਂ ਵੀਡੀਓ ਵਿੱਚ ਸਾਰੇ ਬਾਈਆਂ ਦਾ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ ਆਪਣਾ ਫਾਰਮ ਆ। ਬਾਈ ਦੀਪ ਨਵ੍ਹਾਈ ਜਾਂਦਾ ਪਸ਼ੂ। ਚਮਕਾ ਦੇ ਬੂੜੀ ਨੂੰ। ਆ ਪੱਖੇ ਸੈੱਲ ਪਾਉਣ ਵਾਲਾ ਪੱਖੇ ਜਾਣਾ ਬਈ। ਸਲੋ ਹੋ ਗਿਆ। ਆ ਜਾਲੇ ਵੀ ਲਾਹੁਣ ਵਾਲੇ ਆ, ਇੱਕ ਦਿਨ ਲਾਵਾਂਗੇ। ਕੰਨ ਦੇ ਮਾਰਦੇ ਨਹੀਂ ਆਉਂਦਾ। ਬੂੜੀ ਆਪਣੀ। ਮਾਰਨਿੰਗ ਟਾਈਮ ਦਾ ਸਮਾਂ ਬਾਈ। ਉਹ ਤਾਕੀਆਂ ਅਸੀਂ ਆਪ ਹੀ ਤਿਆਰ ਕੀਤੀਆਂ ਸੀ ਬਾਈ। ਦੋ ਇੱਧਰ ਲਾਉਣੀਆਂ ਸੀ, ਬਣਾਈਆਂ ਪਈਆਂ, ਟਾਈਮ ਹੀ ਲੱਗਿਆ ਲਾਉਣ ਦਾ ਬਾਈ। ਤੇ ਆਹ ਲਾਤੀ ਚੈੱਕ ਆਪਾਂ। ਕਿਵੇਂ? ਆ ਆਪਣੀ ਵੱਡੀ ਗਾਂ ਜੀ, ਜਿਹੜੀ ਆਪਾਂ ਉਸ ਦਿਨ ਦਿਖਾਈ ਸੀ ਵੀਡੀਓ 'ਚ, ਦੱਸਿਆ ਸੀ ਆਪਾਂ ਵੀ ਮਹੀਨਾ ਕੁ ਰਹਿ ਗਿਆ। ਲੀਲੀ ਆ ਵੀ ਨਿੱਕੀ ਆਪਣੀ ਫੀਮੇਲ ਕਾਫ। ਬੱਕਰੀਆਂ ਨਵਾਵੇਂਗਾ ਦੀਪ ਅੱਜ? ਠੀਕ ਆ ਜੀ। ਆ ਬੱਕਰੀਆਂ ਦੀ ਦੇਖ ਸਕਦੇ ਜੀ। ਉਹ ਪੱਖਾ ਲਾਤਾ ਜੀ, ਦੇਖੋ ਜੀ। ਪੱਖੇ ਦੀ ਹਵਾ ਬਹੁਤ ਆ ਬਾਬੇ ਦੀ। ਦੇਖੋ, ਦੇਸੀ ਜੁਗਾੜ ਲਾਇਆ ਸੀ ਤਾਂ ਕਿੱਲੇ 'ਚ ਪਾਤਾ। ਤੇ ਇੱਧਰ ਬਾਈ ਕਹਿੰਦਾ ਬਈ ਬੱਕਰੀਆਂ ਨੂੰ ਹਵਾ ਆਉਣੀ ਚਾਹੀਦੀ ਹੈ, ਤਾਂ ਕਰਕੇ ਰੱਸੇ ਨਾਲ ਬੰਨ੍ਹਤਾ ਵੇ। ਵਧੀਆ ਮਾਰਦਾ ਫੁਕਾਰੇ ਹੁਣ ਤਾਂ। ਲੀਲੀ ਆ ਗਈ ਆਪਣੀ। ਕਿਵੇਂ? ਹਾਂ, ਮਸਰਾ ਚੱਲਿਆ ਹੁਣ ਤਾਂ ਬਸ। ਮਸਰਾ ਨਹੀਂ ਲਾਵਾਂਗੇ ਆਪਾਂ। ਹੜੇ ਤਾਂ ਹੁਣ ਹੋਣ ਲੱਗਿਆ ਜੀ। ਲੈ, ਪੀਂਦੇ ਨਹੀਂ। ਆ ਮੱਝ ਆਪਣੇ ਫਾਰਮ ਦੀ ਗੱਭਣ ਆ ਇਹ।
ਉਹ ਆਪਣੇ ਪੱਠੇ ਵੀ ਆ ਗਏ।
ਪੱਠੇ ਤਾਂ ਮੈਂ ਸੁਬਾਹ ਲੈ ਆਂਦੇ ਸੀ।
ਆ ਗਏ ਪੱਠੇ ਆ ਗਏ।
ਪੱਠੇ ਮੈਂ ਸੁਬਾਹ ਵੀ ਲੈ ਆਇਆ ਸੀ ਤੇ ਬਾਈ ਇੱਧਰ ਹੋਰ ਲੈ ਆਇਆ। ਬਾਕੀ ਉਹ ਲਿਆਂਦੇ ਪਏ ਆ। ਆ ਨੱਪਦੀ ਇਹਨੂੰ ਲੈ। ਚਾ ਚਾ ਆ ਪੀਊਗਾ ਉਹਦਾ। ਪੀ ਲੈ। ਕਿਹੜਾ ਤਾਂ ਪਿਆਈਆਂ ਹੋਈਆਂ ਏ, ਤਾਂ ਨਹੀਂ ਪੀਂਦੀਆਂ। ਬੂੜੀ ਨੂੰ ਪਿਆ ਨੇ ਲਿਆ। ਲੈ ਬੂੜੀ।
ਆ ਆਪਣੀ ਬੂੜੀ ਆ ਬਈ ਨੀਲੀ ਰਾਵੀ ਨਸਲ ਦੀ। ਬੱਚਾ ਵੀ ਐਵੇਂ ਨੀਲੀ ਰਾਵੀ ਨਸਲ ਦਾ ਹੀ ਆਵੇ। ਨਹੀਂ ਪੀਂਦੀ, ਪੀਤਾ ਪਾਣੀ ਸਾਰੀਆਂ ਨੇ।
ਅਜੇ ਤਾਂ ਦਿਨ ਪਏ ਆ ਗਾਂ ਨੂੰ।
ਗਾਂ ਤਾਂ ਲਊਗੇ 5-4 ਦਿਨ ਕਿ ਜ਼ਿਆਦਾ ਲੈ ਜਾਊ।
8 9 ਪੂਰੇ 8 ਦੇ ਲੱਗ।
ਅੱਜ ਤਾਂ ਮੇਰਾ ਖਿਆਲ ਤਿੰਨ ਹੀ ਹੋਈ ਆ ਜੇ, 5 ਦਿਨ ਪਏ ਆ ਜੇ ਬਾਈ।
ਬਾਕੀ ਪੂਰੀ ਜਾ ਸਕਦੀ ਆ ਪਹਿਲੇ।
ਹਾਂ, ਬਾਕੀ ਜਦੋਂ ਗਾਂ ਸੂਈ ਆਪਣੀ ਵੀ ਦਿਖਾਵਾਂਗੇ ਆਪਾਂ, ਦੇਖਦੇ ਹਾਂ ਕੀ ਬੱਚਾ ਦਊਗੀ। ਨਾਂ ਇਹਦਾ ਰੱਖਿਆ ਬੱਲੂ ਅਸੀਂ ਬਾਈ, ਹੈਗਾ ਰੰਗੀਲੇ ਬਲਦ ਦਾ ਬਾਈ ਇਹ। ਪਾਈ ਪਾਣੀ ਇਹਨੂੰ, ਪੀ ਗਈ। ਚੋ ਚੋ ਚੋ, ਪੀ ਲਾ। ਨਜ਼ਾਰੇ ਆਉਂਦੇ ਆ, ਬਰਫ਼ ਵਰਗਾ ਪਾਣੀ ਆ। ਇਹਨੂੰ ਪਿਆ ਦੇ ਆ, ਪੀਣਾ ਹੈ ਪੀ ਲੂਗੀ। ਲੈ ਜੀ, ਫਰਸ਼ ਵੀ ਵਧੀਆ ਬਣ ਚੱਲੀ। ਇਧਰ ਆਪਣਾ ਉਹ ਪਾਇਆ ਹੋਇਆ ਸੀ ਘੋਲ ਗਿਆ ਜਿਹਾ, ਇਹ ਨਿਕਲ ਗਿਆ ਵਿੱਚੋਂ ਸਾਰਾ। ਤੇ ਬਈ ਜਿਹੜੇ ਬਈ ਆਪਣੇ ਚੈਨਲ ਤੇ ਵੀਡੀਓ ਪਹਿਲੇ ਵੀ ਦੇਖਦੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਈ। ਇਹਨਾਂ ਇੱਕ ਹੋਰ ਮਾਰਦੀ ਪਾਣੀ ਕਿ ਨਹੀਂ? ਪਹਿਲਾਂ ਨਵਾ ਦੇ ਇੱਕ ਵਾਰੀ। ਬਸ ਆ ਦੋ ਰਹਿ ਗਈਆਂ, ਉਹ ਬੱਕਰੀਆਂ ਰਹਿ ਗਈਆਂ ਅੱਜ। ਬਾਕੀ ਤਾਂ ਉਧਰ ਬਾਹਰ ਹੀ ਨਵਾਵਾਂਗੇ। ਹੁਣ ਤਾਂ ਸੂ ਪੈਣਗੀਆਂ ਬਸ ਆਪਣੀਆਂ। ਪਹਿਲਾਂ ਇਹਦੀ ਸ਼ੁਰੂ ਹੋ ਗਈ ਸੂਣ ਦੀ, ਬਾਅਦ ਚ ਹੌਲੀ ਲੱਗ ਕੇ ਸੂਈ ਜਾਣਗੀਆਂ। ਤੁਸੀਂ ਦੇਖ ਸਕਦੇ ਆ, ਬਹੁਤ ਵਧੀਆ ਤਿਆਰੀ ਕਰਦੀ ਹੁੰਦੀ ਹੈ। ਬਾਕੀ ਦਿਨ ਪੰਜ ਪਏ ਆ ਜੀ। ਬਾਈ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਤੇ ਵੀਡੀਓ ਨੂੰ ਦੇਖਣ ਲਈ ਬਾਈ ਸਾਰੇ ਬਾਈਆਂ ਦਾ ਧੰਨਵਾਦ ਜੀ।